ਸਾਰਿਆਂ ਨੂੰ ਪਿਆਰ ਭਰੀ Sat Shri Akaal ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਬਹੁਤ ਵਧੀਆ ਹੋਵੋਗੇ।
ਇਹ 8 to 15 ਇਅਰਸ ਦੇ ਬੱਚੇ ਲਈ ਹੈ।
ਅੱਜ ਦੀ ਵੀਡੀਓ ਹੈ ਸਾਡੀ ਵਿੰਟਰ ਸਪੈਸ਼ਲ ਵੀਡੀਓ। ਤਾਂ ਜੀ ਲੁਧਿਆਣੇ ਦੇ ਵੈਲਿਊ ਐਂਡ ਵਰਾਇਟੀ ਸਟੋਰ ਵਿੱਚ ਸੇਲਾਂ ਲੱਗ ਚੁੱਕੀਆਂ ਨੇ ਵਿੰਟਰ ਦੀਆਂ।
ਬॉयਜ਼।
ਬਹੁਤ ਹੀ ਵਧੀਆ ਇੱਥੇ ਤੁਹਾਨੂੰ ਵਿੰਟਰ ਦੇ ਕੱਪੜੇ ਮਿਲ ਜਾਣਗੇ। ਜਿਵੇਂ ਆ ਦੇਖੋ, ਜੈਂਟਸ ਕੱਪੜੇ ਹੈ। ਇਹਨਾਂ ਦੇ ਨਾ ਤਿੰਨ ਫਲੋਰ ਹੈ ਜੀ, ਮਤਲਬ ground floor, first floor, second floor. ਤੇ ਗਰਾਊਂਡ ਫਲੋਰ ਵਿੱਚ ਆਵੇਗਾ ਜੀ ਜੈਂਟਸ ਕੱਪੜਿਆਂ ਦਾ ਸੈਕਸ਼ਨ ਹੈ ਜੀ। ਆ ਜਿਵੇਂ ਦੇਖੋ, ਆਫਿਸ ਵਾਲੀਆਂ ਸ਼ਰਟਾਂ ਹੋਈਆਂ ਇਸ ਤਰ੍ਹਾਂ, ਮਤਲਬ ਲਾਈਟ ਕਲਰ, ਡਾਰਕ ਕਲਰ ਦੋਨੋਂ ਹੀ ਮਿਲ ਜਾਣਗੇ ਤੇ ਪੂਰੇ ਸਾਈਜ਼ ਇਹਨਾਂ ਨੇ ਲਗਾਏ ਹੋਏ ਨੇ ਜੀ।
ਪੂਰੇ ਸਾਈਜ਼ ਲੱਗੇ ਹੋਏ।
ਬਹੁਤ ਹੀ ਵਧੀਆ ਆਪਸ਼ਨ ਹੈ ਜੀ। 400 ਤੋਂ ਇੱਥੇ ਸ਼ਰਟ ਸਟਾਰਟ ਹੋ ਜਾਂਦੀ ਹੈ, 400, 450, 500, 600 ਇਸ ਤਰ੍ਹਾਂ ਜੀ। ਤਾਂ ਜੀ ਆ ਬਿਲਕੁਲ ਇਸ ਦੇ ਨਾਲ ਹੀ ਜੀ ਇੱਥੇ ਥੋੜਾ ਜਿਹਾ ਪਰਸਾਂ ਦਾ ਸੈਕਸ਼ਨ ਵੀ ਹੈ, ਜਿੱਥੇ ਕਿ ਤੁਹਾਨੂੰ ਇੱਥੇ ਲੇਡੀਜ਼ ਹੈਂਡਬੈਗ ਇਸ ਤਰ੍ਹਾਂ ਦੇ ਬੜੇ ਹੀ ਸੋਹਣੀ ਕੁਆਲਿਟੀ ਵਿੱਚ, ਬੜੀ ਵਧੀਆ ਕੁਆਲਿਟੀ ਵਿੱਚ ਮਿਲ ਜਾਣਗੇ।
ਬਾਬੂ, ਇਹ ਦੇਖਣਾ ਕਿਸ ਪ੍ਰਾਈਸ 'ਚ ਹੈ। 450 ਹੈ, ਹੈਨਾ?
ਆਹ ਦੇਖੋ, ਆ ਜਿਵੇਂ ਬਲੈਕ ਐਂਡ ਵਾਈਟ ਇਹ ਸੀਗਾ ਜੀ ਇੱਥੇ 400 ਦੀ ਰੇਂਜ ਵਿੱਚ, ਤਾਂ ਨਾਲ ਵਾਲਾ ਸੀਗਾ 250 ਰੁਪਏ ਦੀ ਰੇਂਜ ਵਿੱਚ।
ਇਹ ਦੋ ਮਿਲਣੇ, ਇੱਕ ਆਹ ਵਾਲਾ। ਉਧਰ ਪਾਊਚ ਦੇਖਣੇ
ਆ ਵੀ 250 250 ਰੁਪਏ ਦੇ ਲੱਗੇ ਹੋਏ ਨੇ ਤੇ ਨੀਚੇ ਪਾਊਚਿਸ ਵੀ ਹੈ ਤੇ ਉੱਪਰ ਵੀ ਕਾਫੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈ ਜੀ।
ਕਿਹੜਾ? ਆਹ ਦੇਖਣਾ 250 ਦਾ।
ਇਦਾਂ ਦੇ ਲਾਈਟ weight bag ਵੀ ਹੋਣੇ ਚਾਹੀਦੇ ਨੇ ਲੇਡੀਜ਼ ਪਾਸ, ਕਿਉਂਕਿ ਇਦਾਂ ਦੇ ਨਾ ਫੈਂਸੀ ਲੁੱਕ ਦਿੰਦੇ ਨੇ।
ਆ ਫੜਨਾ।
ਪਾਰਟੀ ਵੇਅਰ ਬੈਗ ਹੈ ਜੀ ਤੇ 250, 300, 400 ਦੀ ਰੇਂਜ ਵਿੱਚ ਹੈ। ਕੋਈ ਮਹਿੰਗੇ ਬੈਗ ਨਹੀਂ ਹੈਗੇ।
ਸੋਹਣਾ ਲੱਗਦਾ ਨਾ।
ਆਹ ਦੇਖੋ, ਇਸ ਤਰ੍ਹਾਂ ਦੇ ਬੱਚਿਆਂ ਦੇ ਵੀ ਹੈ। ਨੀਚੇ ਥੋੜੇ ਜਿਹੇ ਰੱਖੇ ਹੋਏ ਨੇ ਪੀਸਿਸ। ਮਤਲਬ ਇਸ ਤਰ੍ਹਾਂ ਹੁੰਦਾ ਹੈ ਨਾ ਕਿ ਵਧੀਆ ਕੁਆਲਿਟੀ ਵਾਲੀਆਂ ਚੀਜ਼ਾਂ ਤਾਂ ਤੁਹਾਨੂੰ ਦੇਖੋ ਜੀ ਮੈਂ ਵਧੀਆ ਸਟੋਰਾਂ ਵਿੱਚ ਹੀ ਦੱਸਦੀ ਹਾਂ, ਤਾਂ ਇਸ ਕਰਕੇ ਪਲੀਜ਼ ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਤਾਂ ਜੀ ਵੈਲਿਊ ਐਂਡ ਵੈਰਾਈਟੀ ਜਿਹੜਾ ਸਟੋਰ ਹੈ ਜੀ, ਇਹ ਫੀਲਡਗੰਜ ਵਿੱਚ ਹੈ ਜੀ। ਜਦੋਂ ਤੁਸੀਂ ਜਾਮਾ ਮਸਜਿਦ ਦੇ ਬਿਲਕੁਲ ਆਪੋਜ਼ਿਟ ਆਉਂਦੇ ਹੋ ਨਾ, ਉੱਥੇ ਹੈ ਜੀ। ਪਿੱਛੇ ਮੈਂ ਜੁੱਤੀਆਂ ਦੀ ਵੀਡੀਓ ਪਾਈ ਸੀਗੀ, ਜਿੱਥੇ ਜੁੱਤੀਆਂ ਦੀ ਸੇਲ ਲੱਗੀ ਹੋਈ ਸੀਗੀ, ਤਾਂ ਬਿਲਕੁਲ ਉਸਦੇ ਨਾਲ ਹੀ ਹੈ ਜੀ value and variety the store. ਤਾਂ ਦੇਖੋ ਜੀ, ਇਸ ਤਰ੍ਹਾਂ ਤੁਹਾਨੂੰ ਇੱਥੇ ਜੈਂਟਸ ਸ਼ਰਟਾਂ ਵਾਈਟ ਕਲਰ ਵਿੱਚ ਵੀ ਮਿਲ ਜਾਣਗੀਆਂ ਤੇ ਆ ਦੇਖੋ, ਜਿਵੇਂ ਆ ਆਫ ਵਾਈਟ ਹੋਈਆਂ, ਵਾਈਟ ਹੋਈਆਂ, ਤੇ ਇਹ ਸਾਰਾ ਤੁਹਾਨੂੰ ਇੱਥੇ ਮੈਨਸ ਸੈਕਸ਼ਨ ਮਿਲੇਗਾ।
ਵਾਈਟ ਵੀ ਹੈਗੀ ਇੱਥੇ। ਡੈਡੀ ਵਾਸਤੇ, ਪਰ ਡੈਡੀ ਆਪੇ ਲੈ ਕੇ ਜਾਊਗੇ।
ਜਿਵੇਂ ਆ ਥੋੜੀ ਬਹੁਤੀ ਇੱਥੇ ਤੁਹਾਨੂੰ ਸਮਰ ਦੀ ਕਲੈਕਸ਼ਨ ਮਿਲੇਗੀ, ਬਾਕੀ ਸਾਰੀ ਜੀ ਇੱਥੇ ਵਿੰਟਰ ਵਾਲੀ ਹੈ। ਆਹ ਦੇਖੋ, ਇਸ ਤਰ੍ਹਾਂ ਦੇ ਮਤਲਬ ਜਿਹੜੇ ਆ ਕੀ ਹੁੰਦੇ, ਟਰੈਕ ਸੂਟ ਟਾਈਪ ਹੁੰਦੇ ਨਾ ਸੂਟ, ਇਹ ਵੀ ਇੱਥੇ ਕੱਲੇ ਵਾਲੇ ਲੱਗੇ ਸੀਗੇ ਜੀ ਇੱਥੇ ਆਪਣੇ ਉਹੀ 400 500 ਦੀ ਰੇਂਜ ਵਿੱਚ ਲੱਗੇ ਹੋਏ ਹੈ ਜੀ। ਕਾਫੀ ਵਧੀਆ ਆ ਨੀਚੇ ਕੰਬਲ ਵਾਲੀ ਕੁਆਲਿਟੀ ਹੈ, ਮਤਲਬ ਥੋੜੀ ਹੈਵੀ ਵਾਲੀ ਕੁਆਲਿਟੀ ਹੈ ਤੇ ਹੁਡੀਜ਼ ਟਾਈਪ ਹੈ ਇਹ ਵਾਲੇ। ਤਾਂ ਇੱਧਰ ਵੀ ਦੇਖੋ, ਜੈਂਟਸ ਹੁਡੀਜ਼ ਟਾਈਪ ਲੱਗੇ ਹੋਏ ਨੇ, ਮਤਲਬ ਬਹੁਤ ਹੀ ਜ਼ਿਆਦਾ ਕੁਆਲਿਟੀ ਇਹਨਾਂ ਦੀ ਵਧੀਆ ਹੈ। ਤੇ ਇਸ ਸਾਈਡ ਜੀ ਆਪਣੀ ਲੋਰਾਂ ਆ ਗਈਆਂ ਸਾਰੀਆਂ, ਜਿਵੇਂ ਲੋਰਾਂ ਦੇਖੋ, ਸਾਈਜ਼ ਪੂਰੇ ਲੱਗੇ ਹੋਏ ਨੇ ਜੀ। ਤੇ ਇਸ ਸਾਈਡ ਹੈ ਜੀ ਸਲੀਪਰਸ। ਆ ਜਿਵੇਂ ਸਲੀਪਰ ਹੋਏ ਇੱਥੇ ਵਧੀਆ ਕੁਆਲਿਟੀ ਵਾਲੇ ਜੀ, 300-300 ਦੇ, 250-250 ਦੇ ਇਸ ਤਰ੍ਹਾਂ ਲੱਗੇ ਹੋਏ ਨੇ।
ਆ 275 ਆ 200 ਦੇ ਆ, ਕਿੰਨੇ ਮੋਟੇ ਆ ਨਾ
ਬੱਚਿਆਂ ਦੇ ਵੀ ਹੈ ਤੇ ਜੈਂਟਸ ਵੀ ਹੈ ਤੇ ਲੇਡੀਜ਼ ਵੀ ਹੈ। ਮਤਲਬ ਇਹ ਵੀ ਕਾਫੀ ਵਧੀਆ ਰਹਿੰਦੇ ਵਿੰਟਰ ਵਾਸਤੇ, ਤਾਂ ਕੁਆਲਿਟੀ ਵਾਈਜ਼ ਬਹੁਤ ਅੱਛੇ ਹੈ ਜੀ, ਹਲਕੇ ਵਾਲੇ ਨਹੀਂ ਹੈ, ਵਧੀਆ ਵਾਲੇ ਹੈ।
ਅੰਦਰ ਪਾਉਣ ਵਾਸਤੇ। ਹੈਂ, ਆ ਇਨਰ
ਤਾਂ ਇੱਧਰ ਹੈ ਜੀ ਇਨਰ ਸੂਟ ਆ, ਇਸ ਤਰ੍ਹਾਂ ਮਤਲਬ ਜੈਂਟਸ ਇਨਰ ਹੈ, ਪੂਰੀ ਫੁੱਲ ਬਾਜੂ ਤੇ ਆ ਮਤਲਬ ਕਿਹੜਾ ਕਲਰ ਹੈ ਵਾਲਾ?
125 ਦੀ। ਉਹ ਲਿਖਾ ਹੋਇਆ ਨਹੀਂ ਹੈਗਾ ਇੱਥੇ ਵੀ।
ਵਾਈਟ ਕਲਰ ਸੀਗਾ, ਆਫ ਵਾਈਟ, ਤੇ ਨਾਲ ਇਸਦੇ ਬਲੈਕ ਕਲਰ ਵੀ ਪਿਆ ਹੋਇਆ ਸੀਗਾ। ਤਾਂ ਇੱਧਰ ਦੇਖੋ ਜੀ ਜੈਂਟਸ ਕੋਟ ਹੈ, ਇਹ ਸੀਗੇ ਜੀ ਇੱਥੇ ਤੁਹਾਨੂੰ 1500 ਰੁਪਏ ਦੀ ਰੇਂਜ ਵਿੱਚ ਆ, ਕੋਈ 1600 ਰੁਪਏ ਦੀ ਰੇਂਜ ਵਿੱਚ, 1800 ਦੀ ਰੇਂਜ ਵਿੱਚ।
ਮੈਂ ਇਹਨੂੰ ਕਿਹਾ, ਮੈਂ ਕਿਹਾ ਕੁਛ ਨਾ ਇੱਦਾਂ ਦਾ ਲੈ ਲਓ ਪਹਿਲਾਂ। ਆ ਵੀ ਸੋਹਣਾ ਏ। ਇਹ 1600 ਦਾ
ਜਿਹੜੇ ਆ ਬਲੇਜ਼ਰ ਹੁੰਦੇ ਮੋਟੇ-ਮੋਟੇ, ਪਾਰਟੀ ਵੇਅਰ ਜਾਂ ਫਿਰ ਆਫਿਸ ਵਾਸਤੇ ਲਓ, ਮਤਲਬ ਵਿਆਹਾਂ ਸ਼ਾਦੀਆਂ ਵਾਸਤੇ ਵੀ ਇਹ ਬੜੇ ਵਧੀਆ ਹੁੰਦੇ ਨੇ ਜੇ, ਬਟ ਇਸ ਵੈਲਿਊ ਐਂਡ ਵੈਰਾਈਟੀ ਸਟੋਰ ਵਿੱਚ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਵਿੱਚ ਮਿਲ ਜਾਣਗੇ।
ਆਹ ਵਾਲਾ ਆਹ ਤਾਂ 1800 ਦਾ ਇਹ ਵੀ। ਇੱਦਾਂ ਦਾ ਕੋਈ ਡੈਡੀ ਪਾਉਂਦੇ ਹੀ ਨਹੀਂ ਫਸਟ ਫਲੋਰ ਹੈ ਇਹ।
ਸਿਰਫ ਔਰ ਸਿਰਫ 15-1500 ਰੁਪਏ ਦੇ ਇੱਥੇ ਲੱਗੇ ਹੋਏ ਨੇ ਜੀ।
ਇੱਥੇ ਲੇਡੀਜ਼ ਦਾ ਸੈਕਸ਼ਨ ਆ ਗਿਆ ਵਿੰਟਰ ਵਾਲਾ ਨਾ।
ਤਾਂ ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਉੱਪਰ, ਫਸਟ ਫਲੋਰ ਤੇ ਹੈ ਜੀ ਲੇਡੀਜ਼ ਸੈਕਸ਼ਨ। ਤਾਂ ਆਹ ਦੇਖੋ, ਇੱਥੇ ਜੈਂਟਸ, ਸੌਰੀ, ਲੇਡੀਜ਼ ਜੈਕਟਾਂ ਲੱਗ ਚੁੱਕੀਆਂ ਨੇ ਜੀ, ਬਿਲਕੁਲ ਜਿਹੜੀਆਂ ਪਿਓਰ ਵਾਲੀਆਂ ਹੁੰਦੀਆਂ ਉਹ ਹੈ ਜੀ।
ਇਹਦਾ ਪ੍ਰਾਈਸ ਦੇਖਣਾ। ਵਾਓ, ਪ੍ਰਾਈਸ ਦੇਖਣਾ। ਚੱਲ ਇਹਨੂੰ ਹਟਾਣਾ ਰੇਂਜ
ਇਹ ਇੱਥੇ ਤੁਹਾਨੂੰ ਮਿਲ ਜਾਣਗੀਆਂ 600 ਰੁਪਏ ਤੋਂ ਇੱਥੇ ਲੱਗੀਆਂ ਹੋਈਆਂ ਨੇ ਜੀ, ਕਿਉਂਕਿ ਹੁਣ ਫੁੱਲ ਸੀਜ਼ਨ ਹੈ, ਇਸ ਵਜ੍ਹਾ ਕਰਕੇ ਇਹ ਤੁਹਾਨੂੰ ਇੱਥੇ 600 ਰੁਪਏ ਦੀ ਮਿਲ ਜਾਵੇਗੀ।
700। ਕਿਚਨ ਕਰਨਾ। ਆਹ ਕਲਰ ਵੀ ਉਤਾਰਨਾ।
ਤੇ ਇਹਨਾਂ ਵਿੱਚ ਕਢਾਈ ਹੋਈ ਹੋਈ ਹੈ, ਸਿੱਪੀਆਂ ਸਤਾਰਿਆਂ ਦਾ ਵਰਕ ਹੋਇਆ ਹੈ, ਫੈਂਸੀ ਹੈ ਜੀ।
ਇਹ ਕਲਰ ਵੀ ਕਿੰਨਾ ਪਿਆਰਾ ਹੈ। ਕਲਰ ਕਿੰਨਾ ਸੋਹਣਾ ਹੈ ਨਾ।
ਅਗਰ ਕੋਈ ਮੇਰੀ ਭੈਣਾਂ ਕੋਟੀਆਂ ਪਸੰਦ ਨਹੀਂ ਕਰਦੀਆਂ ਪਾਉਣੀਆਂ, ਤਾਂ ਤੁਸੀਂ ਆਹ ਜੈਕਟਾਂ ਵੀ ਪਾ ਸਕਦੇ ਹੋ, ਜਾਕਟਾਂ।
ਇਹਦਾ ਕੀ ਪ੍ਰਾਈਸ ਹੈ?
ਤਾਂ ਦੇਖੋ ਜੀ, ਕਾਫੀ ਵਧੀਆ, ਮਤਲਬ ਲੌਂਗ ਵਿੱਚ ਹੁੰਦੀ ਆ, ਪੂਰੀ ਹਿੱਪ ਹੁੱਪ ਇਸ ਨਾਲ ਕਵਰ ਹੋ ਜਾਂਦੀ ਹੈ ਤੇ ਕਲਰ ਆਪਸ਼ਨ ਬਹੁਤ ਜ਼ਿਆਦਾ ਨੇ ਲੱਗੇ ਹੋਏ।
ਇਹ ਵਧੀਆ ਹੈ ਨਾ। ਕਲਰ ਆਪਸ਼ਨ ਬਹੁਤ ਹੈ।
ਤਾਂ ਦੇਖੋ ਜੀ, 600 ਔਰ 650 ਦੀ ਰੇਂਜ ਵਿੱਚ ਲੱਗੀਆਂ ਹੋਈਆਂ ਨੇ।
ਆਹ ਲੌਂਗ ਹੈ, ਇਹਦਾ ਦੇਖਣਾ।
ਤਾਂ ਆਹ ਵਾਲੀਆਂ ਇੱਥੇ ਜੀ ਕੋਟੀਆਂ ਪੂਰੀਆਂ ਲੌਂਗ ਵਾਲੀਆਂ ਵੀ ਲੱਗੀਆਂ ਹੋਈਆਂ ਨੇ ਲੇਡੀਜ਼, ਆ ਵੀ ਤੁਹਾਨੂੰ ਇੱਥੇ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ ਮਿਲ ਜਾਣਗੀਆਂ।
ਕੁੜਤਾ ਇਹ। ਹਾਂ, ਇਸ ਸਾਈਡ ਕੋਟੀਆਂ
ਇੱਥੇ ਤੁਹਾਨੂੰ ਕੋਟੀਆਂ 800 ਰੁਪਏ ਤੋਂ ਥੱਲੇ ਮਿਲ ਜਾਣਗੀਆਂ, ਮਤਲਬ ਵਧੀਆ ਪਿਓਰ ਵਾਲੀਆਂ।
ਆ। ਇੱਧਰ ਕੋਟੀਆਂ ਹੈ।
ਆ ਇਸ ਸਾਈਡ ਆ ਗਈਆਂ ਜੀ ਕੁੜੀਆਂ ਦੀਆਂ ਸ਼ਾਰਟ ਕੋਟੀਆਂ, ਜਿਵੇਂ ਗਰਲਜ਼ ਹੁੰਦੀਆਂ ਨਾ, ਉਹ ਜ਼ਿਆਦਾਤਰ ਸ਼ਾਰਟ ਕੋਟੀਆਂ ਇਸ ਤਰ੍ਹਾਂ ਦੀਆਂ ਪਾਉਣੀਆਂ ਪਸੰਦ ਕਰਦੀਆਂ ਨੇ।
ਬੰਦ ਬੰਦ ਵਾਲੀ।
ਆਹ ਦੇਖੋ, ਇਸ ਤਰ੍ਹਾਂ ਦੇ ਟੌਪ ਟਾਈਪ ਹੋਏ, ਜਿਵੇਂ ਵੂਲਨ ਦੇ ਹੁੰਦੇ ਆ ਨਾ, ਬੜੇ ਹੀ ਸੋਹਣੇ ਸਟੱਫ ਵਿੱਚ।
ਕਿੰਨੇ ਮੋਟੇ ਆ ਹਾਈ
ਔਰ ਆਹ ਦੇਖੋ, ਸਟ੍ਰੈਚੇਬਲ ਹੈ ਜੀ ਬਹੁਤ, ਇਹਨੂੰ ਹੈਵੀ ਤੋਂ ਹੈਵੀ ਲੜਕੀ ਵੀ ਪਾ ਸਕਦੀ ਹੈ।
ਭਾਲੂ ਵਾਲੀ ਇਹਦਾ ਕੀ ਪ੍ਰਾਈਸ ਹੈ?
ਤਾਂ ਇਸ ਸਾਈਡ ਆ ਗਈ ਜੀ, ਆ ਥੋੜੇ ਫ੍ਰੀ ਸਾਈਜ਼ ਦੇ ਹੁੰਦੇ ਸ਼ਾਰਟ ਵਿੱਚ।
650। ਨਹੀਂ, ਆਹ ਦੇਖਣਾ ਕਿੰਨਾ ਸੋਹਣਾ ਆਸਟ੍ਰੇਲੀਆ।
ਤਾਂ ਇਸ ਸਾਈਡ ਹੈ ਜੀ ਜਿੱਪਰ ਆ ਗਏ ਆਪਣੇ ਕੁੜੀਆਂ ਵਾਲੇ ਜਿਵੇਂ। ਇੱਧਰ ਦੇਖ ਲਓ ਜੀ ਸ਼ਾਰਟ, ਮਤਲਬ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਹੈ ਜੀ ਵੈਲਿਊ ਐਂਡ ਵੈਰਾਈਟੀ ਸਟੋਰ ਵਿੱਚ।
ਕੁਛ ਨਹੀਂ ਹੈ ਪਿੱਛੇ। ਨਹੀਂ, ਮਸ਼ੀਨ ਨਾਲ ਹੁੰਦਾ ਹੈ। ਆਹ ਲੌਂਗ ਹੈ ਇੱਥੇ।
ਤਾਂ ਤੁਸੀਂ ਇੱਥੇ ਆ ਸਕਦੇ ਹੋ ਜੀ ਤੇ ਹਰੇਕ ਚੀਜ਼ ਦੇ ਉੱਪਰ ਜੀ ਪ੍ਰਾਈਜ਼ ਲੱਗਿਆ ਹੋਇਆ ਹੈ ਜੀ, ਕੋਈ ਘੱਟ ਵੱਧ ਕਰਨ ਦਾ ਚੱਕਰ ਨਹੀਂ ਹੈ।
ਇਹਦਾ ਕੀ ਪ੍ਰਾਈਸ ਹੈ? ਬਟ ਚੀਜ਼ ਵੀ ਬਹੁਤ ਸੋਹਣੀ ਹੈ।
ਵਿਦ ਟੈਗ ਔਰ ਕੁਆਲਿਟੀ ਵਾਈਜ਼ ਬੜੀ ਹੀ ਵਧੀਆ ਮਤਲਬ ਸ਼ੋਪ ਹੈ ਜੀ, ਸਟੋਰ ਖੁੱਲਿਆ ਹੋਇਆ ਹੈ ਜੀ।
ਸਾਰੀਆਂ ਲੌਂਗ ਹੈ।
ਤਾਂ ਇੱਥੇ ਤੁਸੀਂ ਬਿਨਾਂ ਝਿਜਕ ਮਤਲਬ ਆ ਸਕਦੇ ਹੋ। ਇੱਥੇ ਤੁਹਾਨੂੰ ਇਸ ਤਰ੍ਹਾਂ ਦੇ ਵਿੰਟਰ ਦੀਆਂ ਕੋਟੀਆਂ, ਜੈਕਟਾਂ, ਜੈਂਟਸ, ਬੱਚਿਆਂ ਦੇ ਕੱਪੜੇ ਔਰ ਇਸ ਤਰ੍ਹਾਂ ਦਾ ਸਮਾਨ ਸਾਰਾ ਮਿਲ ਜਾਵੇਗਾ ਜੀ।
ਇਸ ਸਾਈਡ ਸਾਰੇ ਕੋਟੀਆਂ।
ਤਾਂ ਦੇਖੋ ਜੀ, ਸਾਰੇ ਮਤਲਬ ਕਿਸ ਤਰ੍ਹਾਂ ਪੂਰੇ ਲਗਾਏ ਹੋਏ ਨੇ ਹੈਂਗਰਾਂ ਵਿੱਚ।
ਜਿੱਦਾਂ ਨਾ
ਤਾਂ ਦੇਖੋ ਜੀ, ਹੁਣ ਇਸ ਸਾਈਡ ਆ ਗਏ ਆਪਣੇ ਭਾਲੂਆਂ ਵਾਲੇ ਸੂਟ।
ਇਹ ਨਾਈਟ ਸੂਟ ਹੈ। ਕਿਆ ਪ੍ਰਾਈਸ ਹੈ ਇਹਦਾ?
ਇਹ ਵੀ ਬੜੇ ਟ੍ਰੈਂਡਿੰਗ 'ਚ ਰਹਿੰਦੇ ਨੇ ਤੇ ਬਹੁਤ ਹੀ ਜ਼ਿਆਦਾ ਨਿੱਘੇ ਹੁੰਦੇ ਨੇ। ਮਤਲਬ ਪੂਰਾ ਸੂਟ ਹੁੰਦਾ ਏ, ਪਜਾਮਾ ਔਰ ਉੱਪਰ ਵਾਲਾ ਇਸਦਾ ਇਸ ਤਰ੍ਹਾਂ ਦਾ ਕੋਟ, ਬਟਨਾਂ ਵਾਲੇ ਹੈ, ਬੰਦ ਵਾਲੇ ਵੀ ਹੈ ਤੇ ਕਾਫੀ ਵਧੀਆ ਕੁਆਲਿਟੀ ਵਿੱਚ ਹੈ ਜੀ, ਹੈਵੀ।
ਆ ਭਾਲੂ ਵਾਲੇ ਆ ਸਾਰੇ। ਆ ਨਾਈਟ ਸੂਟ ਹੈ, ਇਹ ਕਿੰਨੇ ਦਾ ਏ?
ਇਹ ਕਾਫੀ ਪਸੰਦ ਕੀਤੇ ਜਾਂਦੇ ਨੇ। ਆਹ ਵਾਲੇ ਇੱਦਾਂ ਨਾਈਟ ਸੂਟ ਤੁਹਾਨੂੰ ਇੱਥੇ 600-700 ਦੀ ਜਾਂ 700-800 ਦੀ ਰੇਂਜ ਵਿੱਚ ਆਰਾਮ ਨਾਲ ਮਿਲ ਜਾਣਗੇ।
650 ਦਾ ਏ।
ਭਾਲੂ ਵਾਲਾ ਵੀ ਸੂਟ ਤੁਹਾਨੂੰ 1000 ਰੁਪਏ ਤੋਂ ਅੰਡਰ ਹੀ ਮਿਲੇਗਾ ਜੀ। ਤਾਂ ਇੱਦਾਂ ਦੇਖੋ, ਤੁਹਾਨੂੰ ਨਾਈਟ ਸੂਟ ਵੀ ਕਾਫੀ ਵਧੀਆ ਕੁਆਲਿਟੀ ਵਿੱਚ ਇੱਥੇ ਤੁਹਾਨੂੰ ਉਹੀ 600 650 ਦੀ ਰੇਂਜ ਵਿੱਚ ਪੂਰਾ ਸੈੱਟ ਮਿਲ ਜਾਵੇਗਾ ਜੀ।
ਮੈਕੋ ਨੂੰ ਸਹੀ ਹੈ। ਵਿਆਹ ਦੇ ਬਾਅਦ ਚ ਲੈਣੇ ਨੂੰ ਨਾ ਉਹਨੂੰ ਉਹ ਵਾਲਾ। ਆ ਵੀ ਸਹੀ ਹੈ ਨਾਈਟ ਸੂਟ ਜਿੱਦਾਂ ਵਿਦ ਲੈਗੀ ਨਾ ਵਾਲਾ।
ਆ ਇੱਕ ਲੈ ਗਈ ਹੈ ਨਾਲ ਇਹਦੇ ਖੁੱਲੀ ਖੁੱਲੀ, ਤਾਂ ਉੱਪਰ ਇੱਕ ਕਮੀਜ਼ ਆ ਗਈ।
ਇਹ ਨਹੀਂ।
ਤਾਂ ਕਹਿਣ ਤੋਂ ਭਾਵ ਕਿ ਕਾਫੀ ਵਧੀਆ ਸਟੋਰ ਹੈ ਜੀ, ਇੱਥੇ ਤੁਹਾਨੂੰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ ਹੈ ਜੀ।
ਨਹੀਂ, ਉਹ ਭਾਲੂ ਵਾਲਾ ਉਹਨੂੰ ਠੀਕ ਹੈ ਰਾਤ ਨੂੰ ਜਿੱਦਾਂ। ਨਿਊ ਮੈਰਿਡ ਵਾਲਿਆਂ ਵਾਸਤੇ।
ਤਾਂ ਦੇਖੋ ਦੋਸਤੋ, ਇਸ ਤਰ੍ਹਾਂ ਦੀ ਵੀਡੀਓਜ਼ ਸਿਰਫ ਔਰ ਸਿਰਫ ਪੰਜਾਬੀ ਵਲੋਗਰ ਸਿਮਰ ਚੈਨਲ ਤੇ ਹੀ ਪੈਂਦੀਆਂ ਨੇ।
ਮੈਂ ਥੋੜੇ ਲੈਣ ਆਪ ਹੀ ਲਵੇ ਜਿਨ੍ਹਾਂ ਦੇ ਵਿਆਹ ਏ, ਸਾਨੂੰ ਸਿਰਦਰਦੀ ਲੱਗੀ।
ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਉਸ ਨਾਲ ਮੈਨੂੰ ਪਤਾ ਲੱਗਦਾ ਰਹਿੰਦਾ ਹੈ ਕਿ ਕਿਹੜੇ ਸਬਸਕ੍ਰਾਈਬਰਸ ਮੇਰੇ ਓਲਡ ਨੇ ਔਰ ਕਿਹੜੇ ਨਿਊ ਜੁੜਦੇ ਨੇ। ਤਾਂ ਠੀਕ ਹੈ ਜੀ, ਤੁਸੀਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ, ਕਮੈਂਟ ਕਰਕੇ ਪੰਜਾਬੀ ਵਲੋਗਰ ਸਿਮਰ ਮੇਰੀ YouTube family ਦਾ ਹਿੱਸਾ ਜ਼ਰੂਰ ਬਣੋ ਜੀ। ਤਾਂ ਇੱਦਾਂ ਦੇ ਅਸੀਂ ਤੁਹਾਨੂੰ ਵਧੀਆ ਵਧੀਆ ਸਟੋਰ, ਮਾਰਕੀਟਸ ਔਰ ਸਸਤੇ ਦੁਕਾਨਾਂ ਦੱਸਦੇ ਹੀ ਰਹਿੰਦੇ ਆ। ਤਾਂ ਚਲੋ ਜੀ, ਹੁਣ ਅਸੀਂ ਵੀਡੀਓ ਨੂੰ ਕਰਦੇ ਆ ਵਾਈਂਡ ਅਪ। ਵੀਡੀਓ ਤੁਹਾਨੂੰ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤਾਂ ਦੇਖੋ ਜੀ, ਇਹ ਵੀਡੀਓ ਅੱਧੀ ਹੋਵੇਗੀ, ਅੱਧਾ ਪਾਰਟ ਆਵੇਗਾ ਇਹਦਾ ਜੀ ਨੈਕਸਟ, ਉਸ ਵਿੱਚ ਤੁਹਾਨੂੰ ਇਸ ਤਰ੍ਹਾਂ ਅਸੀਂ ਬੱਚਿਆਂ ਦੇ ਕੱਪੜੇ ਦਿਖਾਉਣਗੇ।
ਆ ਨਿਊ ਬੋਰਨ ਬੇਬੀ ਦਾ ਸਾਰਾ ਕੁਛ ਹੈ।
ਤਾਂ ਦੇਖੋ, ਬੱਚਿਆਂ ਦੇ ਕੱਪੜੇ, ਨਿਊ ਬੋਰਨ ਬੇਬੀ ਦਾ ਕੱਪੜੇ ਆ ਇੱਥੇ ਕਾਫੀ, ਮਤਲਬ ਕੁਆਲਿਟੀ ਵਾਈਜ਼ ਬਹੁਤ ਵਧੀਆ ਹੈ ਜੀ। ਬੱਚਿਆਂ ਦਾ ਸੈਕਸ਼ਨ ਸਾਰਾ ਬਹੁਤ ਵਧੀਆ ਹੈ ਜੀ। ਇੱਥੇ ਛੋਟੇ ਤੋਂ ਛੋਟਾ ਨਿਊ ਬੋਰਨ ਬੇਬੀ ਤੋਂ ਲੈ ਕੇ ਆਪਣੇ ਆਰਾਮ ਨਾਲ 14-15 ਸਾਲ ਦੇ ਬੱਚੇ ਤੱਕ ਆਰਾਮ ਨਾਲ ਕੱਪੜੇ ਤੁਹਾਨੂੰ ਇਸ ਸਟੋਰ ਵਿੱਚ ਮਿਲ ਜਾਣਗੇ। ਤਾਂ ਚਲੋ ਜੀ, ਹੁਣ ਅਸੀਂ ਵੀਡੀਓ ਨੂੰ ਕਰਦੇ ਆ ਖਤਮ। ਵੀਡੀਓ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
200 ਹੈ, ਕਿੰਨਾ ਕੂਲ ਹੈ।
ਤੇ ਅੱਗੇ ਤੁਸੀਂ ਕਿਹੜੀ ਵੀਡੀਓ, ਮਤਲਬ ਇਸ ਦੇ ਬਾਅਦ ਵਿੱਚ ਤਾਂ ਮੇਰੀ ਇਹੀ ਵਾਲੀ ਵੀਡੀਓ ਆਵੇਗੀ, ਤੇ ਤੁਸੀਂ ਕਿਹੜੀ ਮਾਰਕੀਟ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਕਮੈਂਟ ਕਰਕੇ ਦੱਸੋ। ਤਾਂ ਚਲੋ ਹੁਣ ਅਸੀਂ ਤੁਹਾਨੂੰ ਮਿਲਦੇ ਆ ਕਿਸੇ ਹੋਰ ਵਧੀਆ ਜਿਹੀ ਵੀਡੀਓ ਵਿੱਚ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ Sat Shri Akaal ਜੀ।
ਉਰੇ ਉਹਦੇ ਪ੍ਰਭ ਨੂਰ ਦੇ ਨਾਪ ਦੇ ਕੱਪੜੇ।
ਹੱਸਦੇ ਰਹੋ, ਵਸਦੇ ਰਹੋ ਜੀ, ਚੜ੍ਹਦੀ ਕਲਾ ਚ ਰਹੋ।